ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਮਸ਼ਹੂਰ youtuber Ranveer Allahbadia ਨੂੰ ਲੈ ਕੇ ਇਸ ਵੇਲੇ ਸੋਸ਼ਲ ਮੀਡੀਆ ਤੇ ਲੋਕ ਭੜਕੇ ਹੋਏ ਨਜ਼ਰ ਆ ਰਹੇ ਨੇ। ਇਹਨਾਂ ਨੂੰ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਵੀ ਕ੍ਰੀਏਟਰ ਦਾ ਅਵਾਰਡ ਦਿੱਤਾ ਗਿਆ ਸੀਗਾ, ਪਰ ਹਾਲ ਹੀ ਦੇ ਵਿੱਚ Ranveer Allahbadia ਦੇ ਉੱਪਰ ਇੰਨੇ ਸਾਰੀ ਚਰਚਾ ਕਿਉਂ ਹੋ ਰਹੀ ਹੈ? ਕਿਉਂ ਇਸ ਵੇਲੇ ਉਹਨਾਂ ਨੂੰ ਅਨਫੋਲੋ ਕਰਨ ਦੇ ਲਈ ਲੋਕ ਕਹਿ ਰਹੇ ਨੇ, ਉਹਨਾਂ ਦੇ ਉੱਪਰ ਕੇਸ ਫਾਈਲ ਕਰਨ ਦੇ ਲਈ ਵੀ ਲੋਕ ਕਹਿ ਰਹੇ ਨੇ? ਅਜਿਹਾ ਕਿਉਂ ਹੋਇਆ? ਇੰਡੀਆਜ਼ ਗॉट ਲੇਟੈਂਟ ਨਾਮ ਦਾ ਜਿਹੜਾ ਸ਼ੋਅ ਹੈ, ਉਸ ਦੇ ਵਿੱਚ Ranveer Allahbadia ਦੇ ਵੱਲੋਂ ਕੁਝ ਅਜਿਹੇ ਸਵਾਲ ਪੁੱਛੇ ਗਏ ਜੋ ਕਿ ਨਹੀਂ ਪੁੱਛਣੇ ਚਾਹੀਦੇ ਸੀਗੇ। ਕੰਟੈਸਟੈਂਟ ਉਸ ਸ਼ੋਅ ਦੇ ਵਿੱਚ ਆਂਦਾ ਤੇ Ranveer Allahbadia ਦੇ ਵੱਲੋਂ ਇੱਕ ਕੰਟੈਸਟੈਂਟ ਨੂੰ ਸਵਾਲ ਪੁੱਛਿਆ ਜਾਂਦਾ ਹੈ ਕਿ ਉਹ ਆਪਣੇ ਪੇਰੈਂਟਸ ਦੇ ਜਿਹੜੇ ਪਰਸਨਲ ਮੂਮੈਂਟਸ ਨੇ ਉਹ ਵੇਖਣਾ ਚਾਹੁੰਦੇ ਨੇ ਜਾਂ ਉਸ ਸਮੇਂ ਉਹਨਾਂ ਦੇ ਨਾਲ ਮੌਜੂਦ ਰਹਿਣਾ ਚਾਹੁੰਦੇ ਨੇ। ਅਜਿਹਾ ਸਵਾਲ ਜੋ ਕਿ ਇੱਕ ਭਾਰਤੀय ਨੂੰ ਸ਼ੋਭਾ ਨਹੀਂ ਦਿੰਦਾ, ਅਜਿਹੇ ਸਵਾਲ ਉਹਨਾਂ ਦੇ ਵੱਲੋਂ ਪੁੱਛੇ ਗਏ, ਜਦਕਿ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਵੀ ਉਹਨਾਂ ਨੂੰ ਇੱਕ ਚੰਗੇ ਕ੍ਰੀਏਟਰ ਦਾ ਅਵਾਰਡ ਦਿੱਤਾ ਗਿਆ ਸੀਗਾ, ਜਿਸ ਤੋਂ ਬਾਅਦ ਅਜਿਹਾ ਮੁੱਦਾ ਜਿਹੜਾ ਭੜਕ ਗਿਆ। ਇਸ ਤੋਂ ਬਾਅਦ ਮਹਾਰਾਸ਼ਟਰ ਦੇ ਸੀਐਮ ਵੱਲੋਂ ਵੀ ਆ ਕੇ ਬਿਆਨ ਦਿੱਤਾ ਗਿਆ। ਅਜਿਹਾ ਮੁੱਦਾ ਸੋਸ਼ਲ ਮੀਡੀਆ ਤੇ ਭਖ ਗਿਆ ਕਿ ਪ੍ਰਧਾਨ ਮੰਤਰੀ ਮੋਦੀ ਨੂੰ ਵੱਲੋਂ ਜਿਹੜਾ ਅਵਾਰਡ ਦਿੱਤਾ ਗਿਆ ਸੀਗਾ ਉਹ ਵੀ ਵਾਪਸ ਲੈਣ ਦੀ ਮੰਗ ਕੀਤੀ ਜਾ ਰਹੀ ਹੈ। ਮਹਾਰਾਸ਼ਟਰ ਦੇ ਸੀਐਮ ਦੇ ਵੱਲੋਂ ਵੀ ਬਿਆਨ ਆਣੇ ਸ਼ੁਰੂ ਹੋ ਗਏ ਨੇ ਕਿ Ranveer Allahbadia ਦਾ ਇਹ ਸਵਾਲ ਪੁੱਛਣਾ ਠੀਕ ਸੀਗਾ ਕਿ ਨਹੀਂ, ਕਿਉਂਕਿ ਹਰ ਭਾਰਤੀ ਦੇ ਵੱਲੋਂ ਇਸ ਵੇਲੇ ਇਹੀ ਕਿਹਾ ਜਾ ਰਿਹਾ ਕਿ ਜਿਹੜਾ Ranveer Allahbadia ਨੇ ਸਵਾਲ ਪੁੱਛਿਆ ਉਹ ਇੱਕ ਭਾਰਤੀ ਨੂੰ ਸ਼ੋਭਾ ਨਹੀਂ ਦਿੰਦਾ। ਅਜਿਹੇ ਅਜਿਹੀਆਂ ਗੱਲਾਂ ਇੱਕ ਭਾਰਤੀ ਨਾਗਰਿਕ ਨੂੰ ਨਹੀਂ ਸ਼ੋਭਾ ਦਿੰਦੀਆਂ ਕਿ ਉਹ ਕਿਸੇ ਨੂੰ ਅਜਿਹਾ ਸਵਾਲ ਪੁੱਛਣ, ਕਿਸੇ ਦੇ ਪੇਰੈਂਟਸ ਤੱਕ ਚਲੇ ਜਾਣ, ਪੇਰੈਂਟਸ ਦੇ ਪਰਸਨਲ ਮੂਮੈਂਟਸ ਬਾਰੇ ਪੁੱਛਣ। ਅਜਿਹਾ ਸਵਾਲ ਜਿਹੜਾ Ranveer Allahbadia ਵੱਲੋਂ ਪੁੱਛਿਆ ਗਿਆ ਹੈ, ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਇਸ ਵੇਲੇ ਲੋਕ ਭੜਕੇ ਹੋਏ ਨੇ, ਜਿਹੜੇ ਉਹਨਾਂ ਦੇ ਫੈਨਸ ਨੇ ਉਹ ਭੜਕੇ ਹੋਏ ਨਜ਼ਰ ਆ ਰਹੇ ਨੇ। ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਉੱਪਰ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ, ਕੇਸ ਦਰਜ ਹੋਣਾ ਚਾਹੀਦਾ ਹੈ। ਉੱਥੇ ਹੀ ਜਿਹੜੇ ਅਵਾਰਡਸ ਉਹਨਾਂ ਨੂੰ ਦਿੱਤੇ ਗਏ ਨੇ ਉਹ ਵਾਪਸ ਲੈਣ ਦੀ ਮੰਗ ਕੀਤੀ ਜਾ ਰਹੀ ਹੈ। ਕਿ ਲੋਕਾਂ ਦੇ ਵਿੱਚ ਜਿਹੜਾ ਇਸ ਵੇਲੇ ਗੁੱਸਾ ਨਜ਼ਰ ਆ ਰਿਹਾ ਹੈ ਉਹ ਸਹੀ ਹੈ? Ranveer Allahbadia ਦਾ ਇਹ ਸਵਾਲ ਪੁੱਛਣਾ ਜਾਇਜ਼ ਸੀ ਕਿ ਨਹੀਂ, ਜਾਂ ਇਸ ਵੇਲੇ ਜੋ ਮੰਗ ਕੀਤੀ ਜਾ ਰਹੀ ਹੈ ਉਹ ਸਹੀ ਹੈ ਜਾਂ ਗਲਤ ਹੈ? ਜਾਂ ਤੁਹਾਨੂੰ ਕੀ ਲੱਗਦਾ, ਜੇਕਰ ਤੁਸੀਂ ਉਹ ਸ਼ੋਅ ਵੇਖਿਆ ਤੇ Ranveer Allahbadia ਦਾ ਇਹ ਸਵਾਲ ਪੁੱਛਣਾ ਠੀਕ ਸੀ ਕਿ ਨਹੀਂ? ਤੁਸੀਂ ਸਾਨੂੰ ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਦੱਸਣਾ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਮਸ਼ਹੂਰ youtuber Ranveer Allahbadia ਨੂੰ ਲੈ ਕੇ ਇਸ ਵੇਲੇ ਸੋਸ਼ਲ ਮੀਡੀਆ ਤੇ ਲੋਕ ਭੜਕੇ ਹੋਏ ਨਜ਼ਰ ਆ ਰਹੇ ਨੇ। ਇਹਨਾਂ ਨੂੰ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਵੀ ਕ੍ਰੀਏਟਰ ਦਾ ਅਵਾਰਡ ਦਿੱਤਾ ਗਿਆ ਸੀਗਾ, ਪਰ ਹਾਲ ਹੀ ਦੇ ਵਿੱਚ Ranveer Allahbadia ਦੇ ਉੱਪਰ ਇੰਨੇ ਸਾਰੀ ਚਰਚਾ ਕਿਉਂ ਹੋ ਰਹੀ ਹੈ? ਕਿਉਂ ਇਸ ਵੇਲੇ ਉਹਨਾਂ ਨੂੰ ਅਨਫੋਲੋ ਕਰਨ ਦੇ ਲਈ ਲੋਕ ਕਹਿ ਰਹੇ ਨੇ, ਉਹਨਾਂ ਦੇ ਉੱਪਰ ਕੇਸ ਫਾਈਲ ਕਰਨ ਦੇ ਲਈ ਵੀ ਲੋਕ ਕਹਿ ਰਹੇ ਨੇ? ਅਜਿਹਾ ਕਿਉਂ ਹੋਇਆ? ਇੰਡੀਆਜ਼ ਗॉट ਲੇਟੈਂਟ ਨਾਮ ਦਾ ਜਿਹੜਾ ਸ਼ੋਅ ਹੈ ਉਸ ਦੇ ਵਿੱਚ Ranveer Allahbadia ਦੇ ਵੱਲੋਂ ਕੁਝ ਅਜਿਹੇ ਸਵਾਲ ਪੁੱਛੇ ਗਏ ਜੋ ਕਿ ਨਹੀਂ ਪੁੱਛਣੇ ਚਾਹੀਦੇ ਸੀਗੇ। ਕੰਟੈਸਟੈਂਟ ਉਸ ਸ਼ੋਅ ਦੇ ਵਿੱਚ ਆਂਦਾ ਤੇ Ranveer Allahbadia ਦੇ ਵੱਲੋਂ ਇੱਕ ਕੰਟੈਸਟੈਂਟ ਨੂੰ ਸਵਾਲ ਪੁੱਛਿਆ ਜਾਂਦਾ ਹੈ ਕਿ ਉਹ ਆਪਣੇ ਪੇਰੈਂਟਸ ਦੇ ਜਿਹੜੇ ਪਰਸਨਲ ਮੂਮੈਂਟਸ ਨੇ ਉਹ ਵੇਖਣਾ ਚਾਹੁੰਦੇ ਨੇ ਜਾਂ ਉਸ ਸਮੇਂ ਉਹਨਾਂ ਦੇ ਨਾਲ ਮੌਜੂਦ ਰਹਿਣਾ ਚਾਹੁੰਦੇ ਨੇ। ਅਜਿਹਾ ਸਵਾਲ ਜੋ ਕਿ ਇੱਕ ਭਾਰਤੀय ਨੂੰ ਸ਼ੋਭਾ ਨਹੀਂ ਦਿੰਦਾ, ਅਜਿਹੇ ਸਵਾਲ ਉਹਨਾਂ ਦੇ ਵੱਲੋਂ ਪੁੱਛੇ ਗਏ, ਜਦਕਿ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਵੀ ਉਹਨਾਂ ਨੂੰ ਇੱਕ ਚੰਗੇ ਕ੍ਰੀਏਟਰ ਦਾ ਅਵਾਰਡ ਦਿੱਤਾ ਗਿਆ ਸੀਗਾ, ਜਿਸ ਤੋਂ ਬਾਅਦ ਅਜਿਹਾ ਮੁੱਦਾ ਜਿਹੜਾ ਭੜਕ ਗਿਆ। ਇਸ ਤੋਂ ਬਾਅਦ ਮਹਾਰਾਸ਼ਟਰ ਦੇ ਸੀਐਮ ਵੱਲੋਂ ਵੀ ਆ ਕੇ ਬਿਆਨ ਦਿੱਤਾ ਗਿਆ। ਅਜਿਹਾ ਮੁੱਦਾ ਸੋਸ਼ਲ ਮੀਡੀਆ ਤੇ ਭਖ ਗਿਆ ਕਿ ਪ੍ਰਧਾਨ ਮੰਤਰੀ ਮੋਦੀ ਨੂੰ ਵੱਲੋਂ ਜਿਹੜਾ ਅਵਾਰਡ ਦਿੱਤਾ ਗਿਆ ਸੀਗਾ ਉਹ ਵੀ ਵਾਪਸ ਲੈਣ ਦੀ ਮੰਗ ਕੀਤੀ ਜਾ ਰਹੀ ਹੈ। ਮਹਾਰਾਸ਼ਟਰ ਦੇ ਸੀਐਮ ਦੇ ਵੱਲੋਂ ਵੀ ਬਿਆਨ ਆਣੇ ਸ਼ੁਰੂ ਹੋ ਗਏ ਨੇ ਕਿ Ranveer Allahbadia ਦਾ ਇਹ ਸਵਾਲ ਪੁੱਛਣਾ ਠੀਕ ਸੀਗਾ ਕਿ ਨਹੀਂ, ਕਿਉਂਕਿ ਹਰ ਭਾਰਤੀ ਦੇ ਵੱਲੋਂ ਇਸ ਵੇਲੇ ਇਹੀ ਕਿਹਾ ਜਾ ਰਿਹਾ ਕਿ ਜਿਹੜਾ Ranveer Allahbadia ਨੇ ਸਵਾਲ ਪੁੱਛਿਆ ਉਹ ਇੱਕ ਭਾਰਤੀ ਨੂੰ ਸ਼ੋਭਾ ਨਹੀਂ ਦਿੰਦਾ। ਅਜਿਹੇ ਅਜਿਹੀਆਂ ਗੱਲਾਂ ਇੱਕ ਭਾਰਤੀ ਨਾਗਰਿਕ ਨੂੰ ਨਹੀਂ ਸ਼ੋਭਾ ਦਿੰਦੀਆਂ ਕਿ ਉਹ ਕਿਸੇ ਨੂੰ ਅਜਿਹਾ ਸਵਾਲ ਪੁੱਛਣ, ਕਿਸੇ ਦੇ ਪੇਰੈਂਟਸ ਤੱਕ ਚਲੇ ਜਾਣ, ਪੇਰੈਂਟਸ ਦੇ ਪਰਸਨਲ ਮੋਮੈਂਟਸ ਬਾਰੇ ਪੁੱਛਣ। ਅਜਿਹਾ ਸਵਾਲ ਜਿਹੜਾ Ranveer Allahbadia ਵੱਲੋਂ ਪੁੱਛਿਆ ਗਿਆ ਹੈ, ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਇਸ ਵੇਲੇ ਲੋਕ ਭੜਕੇ ਹੋਏ ਨੇ, ਜਿਹੜੇ ਉਹਨਾਂ ਦੇ ਫੈਨਸ ਨੇ ਉਹ ਭੜਕੇ ਹੋਏ ਨਜ਼ਰ ਆ ਰਹੇ ਨੇ। ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਉੱਪਰ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ, ਕੇਸ ਦਰਜ ਹੋਣਾ ਚਾਹੀਦਾ ਹੈ। ਉੱਥੇ ਹੀ ਜਿਹੜੇ ਅਵਾਰਡਸ ਉਹਨਾਂ ਨੂੰ ਦਿੱਤੇ ਗਏ ਨੇ ਉਹ ਵਾਪਸ ਲੈਣ ਦੀ ਮੰਗ ਕੀਤੀ ਜਾ ਰਹੀ ਹੈ। ਕਿ ਲੋਕਾਂ ਦੇ ਵਿੱਚ ਜਿਹੜਾ ਇਸ ਵੇਲੇ ਗੁੱਸਾ ਨਜ਼ਰ ਆ ਰਿਹਾ ਹੈ ਉਹ ਸਹੀ ਹੈ? Ranveer Allahbadia ਦਾ ਇਹ ਸਵਾਲ ਪੁੱਛਣਾ ਜਾਇਜ਼ ਸੀ ਕਿ ਨਹੀਂ, ਜਾਂ ਇਸ ਵੇਲੇ ਜੋ ਮੰਗ ਕੀਤੀ ਜਾ ਰਹੀ ਹੈ ਉਹ ਸਹੀ ਹੈ ਜਾਂ ਗਲਤ ਹੈ? ਜਾਂ ਤੁਹਾਨੂੰ ਕੀ ਲੱਗਦਾ, ਜੇਕਰ ਤੁਸੀਂ ਉਹ ਸ਼ੋਅ ਵੇਖਿਆ ਤੇ Ranveer Allahbadia ਦਾ ਇਹ ਸਵਾਲ ਪੁੱਛਣਾ ਠੀਕ ਸੀ ਕਿ ਨਹੀਂ? ਤੁਸੀਂ ਸਾਨੂੰ ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਦੱਸਣਾ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।